ਜਾਣਕਾਰੀ ਦੇ ਰਿਹਾ ਦੋਸਤੋ ਫਾਰਮਟਰੈਕ t20 ਦੀ। ਸਾਰੀ ਵੀਡੀਓ ਪੂਰੀ ਐਂਡ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇ ਰਹੇ ਹਾਂ। ਜਿਸ ਤਰ੍ਹਾਂ ਇੰਜਣਾਂ ਦੇ ਮਾਡਲ, ਇੰਜਣਾਂ ਦੇ ਰੇਟ, ਇੰਜਣ ਦੇ ਵਿੱਚ ਕੰਡੀਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਰੇਟ ਦੇ ਵਿੱਚ ਅਗਲਾ ਪੁੱਛ ਲੈਂਦਾ ਵੀ ਰੇਟ ਕੀ ਪਊਗਾ। ਜਿਵੇਂ ਹੁਣ ਸੀਲਡ ਇੰਜਣ ਦਾ ਰੇਟ ਬਾਈ ਜੀ ਕੁਛ ਆ, 15-20 ਹਜ਼ਾਰ ਰੁਪਏ ਇੰਜਣ ਦਾ ਰੇਟ ਦਾ ਫਰਕ ਪੈ ਜਾਂਦਾ, ਭਾਵੇਂ ਉਹ ਮਾਡਲ ਸੇਮ ਹੋਵੇ। ਮੰਨ ਲਓ ਕੋਈ 18 ਮਾਡਲ ਦਾ ਐਗਜ਼ਾਮਪਲ ਲੈ ਲੈਂਦੇ ਆਪਾਂ, 18 ਮਾਡਲ ਦਾ ਇੰਜਣ ਆ, ਇੱਕ ਇੰਜਣ ਦਾ 50,000 ਰੇਟ ਹੋਵੇ ਤੇ ਇੱਕ ਦਾ 70,000 ਹੋਵੇ। ਤੁਸੀਂ ਕਹੋਗੇ ਉਹ ਕਿਵੇਂ? ਉਹਦਾ ਇੰਜਣ ਦਾ, ਉਹ ਇੰਜਣ ਖੁੱਲ੍ਹਿਆ ਨਾ ਹੋਵੇ, ਕਈ ਇੰਜਣਾਂ ਦੇ ਉੱਪਰ ਰੰਗ ਨਹੀਂ ਹੁੰਦਾ ਜਾਂ ਇੰਜਣ ਦੁਬਾਰਾ ਖੁੱਲ੍ਹ ਕੇ ਵੱਝਾ ਹੁੰਦਾ। ਇਸ ਕਰਕੇ ਮਾਡਲ ਦੇ ਦਾ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਮਾਡਲ 18 ਦਾ 18 ਦੇ ਸਭ ਦੇ ਰੇਟ ਸੇਮ ਹੋਣਗੇ। ਹੁਣ ਇੰਜਣ ਦਾ ਤੁਹਾਨੂੰ ਦੱਸ ਦੇਣਾ, ਜਿਵੇਂ ਆਹ ਕੰਡੀਸ਼ਨ ਹੈ ਇੰਜਣ ਦੀ, ਹਾਲੇ ਤੱਕ ਨੋਜ਼ਲ ਪਾਈਪ ਵੀ ਤੁਸੀਂ ਦੇਖੋ ਇੰਜਣ ਦੀ ਲੂਜ਼ ਨਹੀਂ ਹੋਈ, ਖੁੱਲ੍ਹੀ ਨਹੀਂ, ਯਾਨੀ ਕਿ ਚਾਬੀ ਨਹੀਂ ਲੱਗੀ ਤੇ ਦੁਬਾਰਾ ਕਿਤੇ ਖੁੱਲ੍ਹਿਆ ਨੀਗਾ। 18 ਮਾਡਲ ਦੇ ਮਾਰਕੇ ਆ ਇਹ ਇੰਜਣ। ਤੁਹਾਨੂੰ ਲਾ ਕੇ ਚੱਲੋ 80 ਤੋਂ ਹਜ਼ਾਰ, 85, 80,000, 85,000, 90,000 ਤੱਕ ਵੀ ਤੁਹਾਨੂੰ ਇੰਜਣ ਇਹ ਮਿਲਣਗੇ ਪਟਿਆਲੇ। ਮੰਨੋ ਤੁਸੀਂ ਲੱਖ ਤੱਕ ਵੀ ਇੰਜਣ ਚਲੇ ਜਾਂਦਾ ਜੇ 20-22 ਮਾਡਲ ਦੇ ਵਿੱਚ ਇੰਜਣ ਆਪਾਂ ਲੈਂਦੇ ਹਾਂ। 50,000 ਤੋਂ ਸਟਾਰਟ ਆ ਇੰਜਣ, ਜਿਹੜੇ 14-15 ਮਾਡਲ ਵਧੀਆ ਇੰਜਣ। ਇੰਜਣ ਜ਼ਰੂਰੀ ਨਹੀਂ ਹੁੰਦਾ ਵੀ ਇੰਨਾ ਰੰਗ ਆ ਤਾਂ ਇੰਜਣ ਜਾ ਕੇ ਤੁਹਾਡਾ ਨਵਾਂ ਹੀ ਨਿਕਲੂਗਾ। ਇਹ ਮੁਕੱਦਰ ਹੁੰਦੇ ਆ ਜਾਂ ਜਿਹੜੇ ਮਿਸਤਰੀ ਭਰਾ ਜਿਹੜੇ ਕੰਮ ਦੀ ਨੌਲੇਜ ਰੱਖਦੇ ਆ ਮੇਰੇ ਵੀਰ, ਤਸੱਲੀ ਕਰਕੇ ਲਿਜਾਓ ਚੀਜ਼ ਨੂੰ, ਕਿਉਂ ਇਕੱਲਾ ਰੰਗ ਫੰਗ ਨਾ ਦੇਖ ਲਿਆ ਕਰੋ। ਹੁਣ ਅਸੀਂ ਵੀ ਇੱਕ ਵਾਰੀ ਇੰਜਣ ਰੱਖਿਆ ਸੀ 18 ਮਾਡਲ, ਉਹਦੇ 'ਚ ਵੀ ਇੰਜਣ 'ਚ ਦੁਬਾਰੇ ਕੰਪਲੇਂਟ ਆ ਗਈ ਸੀਗੀ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਉੱਚਾ ਮਾਡਲ ਆ ਤੇ ਉਹ ਜ਼ਰੂਰੀ ਆ ਵੀ ਸਾਰਾ ਹੀ ਜਾ ਕੇ ਨਵਾਂ ਹੀ ਨਿਕਲੂਗਾ ਬਾਈ ਜੀ ਟਰੈਕਟਰ। ਬਾਕੀ ਜ਼ਰੂਰੀ ਜਿਹੜੀਆਂ ਗੱਲਾਂ ਦੇਖਣ ਵਾਲੀਆਂ ਹੁੰਦੀਆਂ ਤਾਂ ਤੁਹਾਨੂੰ ਪਤਾ ਲੱਗ ਹੀ ਜਾਂਦੀਆਂ ਵੀ ਇੰਜਣ ਖੁੱਲ੍ਹਿਆ ਤਾਂ ਨਹੀਂ ਗਾ। ਹੁਣ ਆਹ ਟਰੈਕਟਰ ਜਿਵੇਂ ਜੋੜ ਜਾਂ ਟਰੈਕਟਰ ਦੇ ਖੁੱਲ੍ਹੇ ਨਹੀਂ ਗੇ, ਇਹ ਟਰੈਕਟਰ ਖੋਲ੍ਹਣ ਵਾਸਤੇ ਖੜ੍ਹਾ। ਹੁਣ ਇਹ ਖੁੱਲ੍ਹਦਾ ਕਿਉਂ ਆ? ਮੰਨ ਲਓ ਚੀਜ਼ ਦਾ ਮੁੱਲ 3 ਲੱਖ ਰੁਪਈਆ ਜਾਂ 4 ਲੱਖ ਰੁਪਏ ਦਾ ਟਰੈਕਟਰ, ਉਹਦੀ ਪਾਰਟਸ ਗਿਣੇ ਜਾਂਦੇ ਆ ਵੀ ਖੋਲ੍ਹ ਕੇ 4 ਲੱਖ ਰੁਪਈਆ ਕਰਦੇ ਆ ਤਾਂ ਅਗਲਾ ਖੋਲ੍ਹ ਦਿੰਦਾ। ਕੋਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਇਹ ਸਸਤਾ ਆਇਆ ਹੋਇਆ ਜਾਂ ਕੋਈ ਗੱਲਬਾਤ ਆ। ਦੁਕਾਨਦਾਰ ਦੀ ਪੇਮੈਂਟ ਪੂਰੀ ਹੁੰਦੀ ਆ ਤਾਂ ਉਹ ਖੋਲ੍ਹ ਦਿੰਦਾ ਤੇ ਖੁੱਲ੍ਹਾ ਸਮਾਨ ਕਈ ਵਾਰ ਛੇਤੀ ਸੇਲ ਹੋ ਜਾਂਦਾ। ਕੰਪਲੀਟ ਟਰੈਕਟਰ ਵੇਚਣ ਦੇ ਵਿੱਚ ਦਿੱਕਤ ਆਉਂਦੀ ਆ, ਤਿਆਰ ਤਿਉਰ ਕਰਨਾ ਪੈਂਦਾ। ਆਹ ਹਿੱਸਾ T20 ਦਾ 50,000 ਤੋਂ ਘੱਟੋ ਘੱਟ ਸਟਾਰਟ ਆ ਪਾਵਰ ਸਟੀਅਰਿੰਗ ਦਾ। ਇਹਦੇ ਵਿੱਚ T20 gear ਤੇ ਚੱਲਦੇ ਆ। ਹੁਣ ਜਦੋਂ T20 ਜਿਹਨੇ ਟਿਊਬਾਂ ਦੂਜੀਆਂ ਲਾਉਣੀਆਂ ਫੋਰਡ ਨੂੰ, ਮੰਨ ਲਓ ਕਈ ਭਰਾ ਕਹਿੰਦੇ ਕੱਲੀਆਂ ਟਿਊਬਾਂ ਲਾਉਣੀਆਂ, ਕੱਲੀਆਂ ਟਿਊਬਾਂ ਤਾਂ ਨਹੀਂ ਲੱਗਦੀਆਂ, ਇਹ ਪਲੈਨਟਰੀ 'ਚ ਆ ਗਈਆਂ ਟਿਊਬਾਂ ਤੇ ਗੇਅਰ ਦੇ ਤੋਰੇ ਦਾ ਅੰਤਰ ਹੁੰਦਾ, ਇਸ ਕਰਕੇ ਇਹ ਗੇਅਰ ਨਾਲ ਲਾਉਣਾ ਹੀ ਪੈਂਦਾ। ਤੇ ਇਹਦੇ T20 ਵਿੱਚ ਕੰਪਨੀ ਨੇ ਕੀ ਫਰਕ ਪਾਇਆ ਉਹ ਵੀ ਤੁਹਾਨੂੰ ਦਿਖਾਉਣਾ। ਸਾਈਡ ਗੇਅਰ ਟਰੈਕਟਰ ਆ, T20 ਆ। ਤੇ ਆਹ ਦੇਖੋ ਕਲਾਸਿਕ ਦੇ ਮਰਗਾਟ ਆ ਗਏ, ਪੈਰਦਾਨ ਇਹਨਾਂ 'ਚ ਉੱਚੇ ਆ ਗਏ। ਇਹ ਪਿਛਲੇ ਹਿੱਸੇ ਦਾ ਮੁੱਲ ਲਾ ਕੇ ਚੱਲੋ ਤੁਸੀਂ 2 ਲੱਖ ਰੁਪਈਆ ਵੀ ਨਾਲ ਲੱਗ ਜਾਂਦਾ, 2.5 ਲੱਖ ਰੁਪਏ ਤੱਕ। ਇਹ 2 ਤੋਂ 2.5 ਲੱਖ ਰੁਪਏ ਦੇ ਵਿੱਚ ਜੇ ਤਾਂ ਆਪਾਂ ਫੋਰਡ ਜਾਂ 60 ਦਾ ਕਟਾਈਏ ਹਿੱਸਾ ਫੋਰਡ ਦਾ, ਮੰਨ ਲਓ ਵੀ ਕੁਆਡ ਦੇ ਵਿੱਚ ਕੱਟਣਾ ਅਗਲੇ ਨੇ 60 ਦਾ ਹਿੱਸਾ, ਥੋੜ੍ਹਾ ਤੁਹਾਡਾ ਮੁੱਲ ਘੱਟ ਪੈਣੇ ਤੁਹਾਡੇ ਪੈਸੇ। ਆਹ ਗਰਾਰੀਆਂ T20 ਦੇ ਵਿੱਚ ਆ ਗਈਆਂ, ਜਿਹੜਾ ਆਪਾਂ ਝੋਟਾ ਗੇਅਰ ਕਹਿ ਦਿੰਦੇ ਹਾਂ। ਆਹ ਝੋਟੇ ਗੇਅਰ ਦਾ ਇੱਥੇ ਨਾ ਕੰਪਨੀ ਨੇ ਜੁਗਾੜ ਲਾਇਆ, ਜਿਹੜਾ ਇੱਥੋਂ ਤੋਰਾ ਆਪਾਂ ਜਦੋਂ ਕਿ ਲੀਵਰ ਲਾਉਂਦੇ, ਇੱਧਰ ਆ ਦੇਖੋ ਤੁਸੀਂ, ਝੋਟੇ ਗੇਅਰ ਦਾ ਜਿਹੜਾ ਲੀਵਰ ਆ, ਜਦੋਂ ਤੋਰਾ ਘਟਦਾ 3 ਸਪੀਡ ਕਹਿ ਲਓ ਜਾਂ ਝੋਟਾ ਗੇਅਰ ਕਹਿ ਲਓ। ਆਮ ਜਿਹੜਾ ਜੁਗਾੜ ਵੀ ਲਾਈਦਾ ਆਪਾਂ 60 ਨੂੰ, ਸਿੰਪਲ ਨੂੰ, ਹਾਈ ਲੋ ਨੂੰ, ਤੇ ਉਹਦਾ ਵੀ ਜੁਗਾੜ ਇੱਥੇ ਲੱਗਦਾ, ਪਰ ਉਹ ਆਹ ਜੁਗਾੜ ਨਹੀਂ ਲੱਗਦਾ। ਇਹ ਨਾ ਲੱਗ ਸਕਦਾ, ਜੋ ਕੰਪਨੀ ਨੇ ਲਾਤਾ, ਇਹ ਦੁਬਾਰਾ ਨਾ ਮਿਲਦਾ ਤਾਂ ਨਾ ਲੱਗਦਾ। ਇਹ T20 ਦਾ ਕੰਪਨੀ ਨੇ ਗੇਅਰ 'ਚ ਆਹ ਅੰਤਰ ਪਾਇਆ। ਮਿਸਤਰੀ ਭਰਾ ਵੀ ਗੌਰ ਨਾਲ ਵੀਡੀਓ ਦੇਖ ਲਓ। ਆਹ ਦੇਖੋ, ਆਹ ਸਿਸਟਮ ਆ, ਆਹ ਜਿਹੜਾ ਆਪਣਾ ਝੋਟੇ ਗੇਅਰ ਵਾਲਾ। ਤੇ ਅੱਜ ਤੁਹਾਨੂੰ ਰੇਟ ਇਹਦਾ ਢਾਂਚੇ ਦਾ ਵੀ ਦੱਸਤਾ। ਢਾਂਚੇ ਦੇ ਵਿੱਚ ਜਾਂ ਪਿਛਲੇ ਹਿੱਸੇ ਦੇ ਵਿੱਚ ਸਮਝ ਲਓ, ਕਈ ਭਰਾ ਮਰਗਾਟ ਲੈਂਦੇ ਆ, ਕੋਈ ਪੁਰਾਣੇ ਟਰੈਕਟਰ ਦੇ ਮਰਗਾਟ ਥੋੜ੍ਹੇ ਹਲਕੇ ਹੁੰਦੇ ਆ। ਕਿਸੇ ਭਰਾ ਨੇ ਮਰਗਾਟ ਟਰੈਕਟਰ ਤਿਆਰ ਕਰਾਉਣਾ ਤੇ ਉਹ ਮਰਗਾਟ ਵਗੈਰਾ ਪੁਰਾਣੇ ਨਹੀਂ ਲੈਂਦੇ, ਅਗਲਾ ਕਹਿੰਦਾ ਵੀ ਯਾਰ ਅਸੀਂ ਨਵੇਂ ਲਾਉਣੇ ਆ। ਉਹਦਾ ਰੇਟ 10, 15 ਹਜ਼ਾਰ, 20 ਹਜ਼ਾਰ ਤੁਹਾਡਾ ਇਸ ਦੇ ਸਮਾਨ ਦੇ ਵਿੱਚ ਫਰਕ ਪੈ ਜਾਂਦਾ। ਤੇ ਅੰਦਾਜ਼ਾ ਤੁਹਾਨੂੰ ਦੱਸਿਆ, 1.5 ਲੱਖ ਤੋਂ ਸਟਾਰਟ ਹੋ ਕੇ 2-2.5 ਲੱਖ ਤੱਕ ਚਲੇ ਜਾਂਦਾ। T20 ਦਾ ਰੇਟ ਹੋਰ ਆ, ਬਿਨਾਂ T20 ਤੋਂ ਰੇਟ ਘੱਟ ਹੈ। ਤੇ ਦੋਸਤੋ, ਆ T20 ਦੇ ਗੇਅਰ ਬਾਰੇ ਵੀ ਤੁਹਾਨੂੰ ਅੱਜ ਸਾਰੀ ਜਾਣਕਾਰੀ ਦੇ ਦਿੱਤੀ। ਤੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਦੋਸਤੋ, ਆ ਪਾਵਰ ਸਟੀਅਰਿੰਗ ਦੀ ਕਿੱਟ ਆ। ਪਾਵਰ ਜਿਨ੍ਹਾਂ ਨੇ ਕਰਨਾ, ਬਹੁਤ ਵਧੀਆ, ਆਪਣਾ ਪਹਿਲਾ ਟਰੈਕਟਰ ਹੀ ਪਾਵਰ ਹੋ ਜਾਂਦਾ। ਜੇ ਆਪਾਂ ਟਰੈਕਟਰ ਸਾਂਭਿਆ ਹੋਇਆ ਤਾਂ ਉਹ ਵੀ ਪਾਵਰ ਕਰਨਾ। ਆ ਪਾਵਰ ਦੀ ਫਿਟਿੰਗ ਤੁਹਾਡੀ ਸੇਮ, ਹਿੱਸਾ ਬਦਲ ਕੇ ਕਰੋ ਤਾਂ ਬੜੀ ਸੋਹਣੀ ਫਿਟਿੰਗ ਆਉਂਦੀ ਆ। ਹਿੱਸੇ ਉਸੇ ਤੇ ਟਾਈਮ ਆਪਾਂ ਕਰ ਤਾਂ ਲੈਂਦੇ ਹਾਂ, ਪਰ ਕੁਛ ਟਾਈਮ ਪਾ ਕੇ ਆਪਾਂ ਨੂੰ ਉਹ ਪ੍ਰੋਬਲਮ ਕ੍ਰੀਏਟ ਕਰਨ ਲੱਗ ਜਾਂਦਾ। ਜੇ ਤੁਸੀਂ ਬਦਲ ਸਕਦੇ ਹੋ ਤਾਂ ਹਿੱਸਾ ਬਦਲ ਕੇ ਹੀ ਪਾਵਰ ਕਰਿਆ ਕਰੋ। ਕਿਉਂ ਚਲੋ ਕਈ ਵਾਰਾਂ ਬਜਟ ਆਪਣੇ ਘੱਟ ਹੁੰਦੇ ਆ। ਇਹਨਾਂ 'ਚ ਐਕਸਲ ਵੱਡੇ ਆ ਗਏ, ਵੱਡੇ ਐਕਸਲਾਂ ਦੀ ਮਜ਼ਬੂਤੀ ਵੱਧ ਕੰਪਨੀ ਨੇ ਕਰਤੀ ਸੀਗੀ। ਤੇ ਦੋਸਤੋ, ਅੱਗੇ ਜੇ ਕੋਈ ਹੋਰ ਜਾਣਕਾਰੀ ਹੋਈ ਤੁਹਾਨੂੰ ਉਹ ਵੀ ਪਾਵਾਂਗੇ, ਤੇ ਦੇਖਦੇ ਰਿਹਾ ਕਰੋ ਸਾਡਾ ਚੈਨਲ। ਧੰਨਵਾਦ ਦੋਸਤੋ।